ਮੈਨੂੰ ਜੀ ਕਖਾਲ ਸਾਹਿਬ ਮੈਨੂੰ ਜੀ ਕੀ ਫਤਿਹ ਮੈਂ ਸਾਰੇ ਗ드ਰਵਾ ਨਿਵਾਸੀਆਂ ਨੂੰ ਬੇਨਤੀ ਕਰਦਾ ਜੋ ਮੈਨੂੰ ਪਿਆਰ ਕਰਨਾ ਕਿ ਅੱਜ ਆਪਣੇ ਮਾਨਯੋਗ ਸਿਧਾਰਪਪਨ ਸਿੰਘ ਦੀ ਮਾਤਸਾ ਨੂੰ ਪੰਤਰੀ ਬਚਾਓ ਆਪਣਾ ਗ드ਰਵਾ ਦੇ ਵਿੱਚ ਆ ਰਹੇ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਨ ਵਾਸਤੇ ਖਾਸ ਕਰਕੇ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨਾਂ ਨੂੰ ਜਿਨ੍ਹਾਂ ਦੇ ਸਦਕੇ ਇਹ ਪਾਰਟੀ ਕੈਮ ਹੋਈ ਹੈ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਕਿ ਹੋ ਸਕਦਾ ਮੈਂ ਥੋ ਉਹਨਾਂ ਨੂੰ ਸਾਰੇ ਨੂੰ ਟੈਲੀਫੋਨ ਆ ਗਏ ਹੋ ਕਿਤੇ ਗਏ ਹੋ ਮੈਂ ਕੱਲ ਦੀ ਬੜੀ ਕੋਸ਼ਿਸ਼ ਕਰ ਰਿਹਾ ਕਿ ਮੈਂ ਸਾਰਿਆਂ ਨੂੰ ਬੇਨਤੀ ਕਰਾਂ ਪਰ ਮੇਰੀ ਅੱਜ ਦੀ ਇਹ ਫੇਸਬੁੱਕ ਤੇ ਅਪੀਲ ਮੰਨ ਕੇ ਸਾਰੇ ਜਣੇ ਜੀ ਆਪਾਂ ਮਾਨ ਸਾਥ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਉਹਨਾਂ ਨੂੰ ਜੀ ਆਇਆਂ ਕਹਾਂਗੇ ਦਰਵੇ ਦੇ ਵਿੱਚ ਇਹ ਮੇਰੀ ਨਿਮਰਤਾ ਸਹਿਤ ਸਾਰੀ ਬੇਨਤੀ ਕਬੂਲ ਕਰਿਓ ਕਿ ਮੈਂ 1 ਵਜੇ ਸੱਤੇ ਬਾਜ਼ਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਇੰਤਜ਼ਾਰ ਕਰੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ